ਬਹਿਰੇ ਬੱਚਿਆਂ ਦਾ। ਲੁਧਿਆਣੇ ਸਕੂਲ ਖੁੱਲਿਆ ਹੋਇਆ ਗੁੰਗੇ ਤੇ ਬਹਿਰੇ ਬੱਚਿਆਂ ਦਾ। ਮੈਡੀਕਲ ਸਾਇੰਸ ਨੇ ਮੰਨਿਆ, ਜਿਹੜਾ ਬੱਚਾ ਬਹਿਰਾ ਹੋਏਗਾ ਜਨਮ ਤੋਂ, ਉਹ ਨੜਿਨਵੇਂ ਪਰਸੈਂਟ ਗੁੰਗਾ ਹੋਏਗਾ, ਕਿਉਂਕਿ ਸੁਣਨ ਦੇ ਨਾਲ ਹੀ ਬੋਲਣਾ ਸਿੱਖਿਆ ਜਾਂਦਾ ਹੈ। ਇੱਕ ਪਰਸੈਂਟ ਇਸ ਤਰ੍ਹਾਂ ਹੁੰਦਾ ਕਿ ਬੱਚੇ ਨੂੰ ਸੁਣਦਾ ਤੇ ਗੁੰਗਾ ਹੁੰਦਾ। ਔਰ ਜਿਹਨੂੰ ਰੱਬ ਜਨਮ ਤੋਂ ਗੁੰਗਾ ਕਰਦਾ ਹੈ, ਤੁਸੀਂ ਮਨ 'ਚ ਵਿਚਾਰ ਕਰਿਓ, ਕਰੋੜਾਂ ਰੁਪਈਆ ਲਾ ਕੇ ਕੋਈ ਜ਼ੁਬਾਨ ਨਹੀਂ ਦੇ ਸਕਦਾ ਜਿਹੜੀ ਬੋਲੀ ਜਾਂਦੇ ਨਾ ਆਪਾਂ ਸਾਰਾ ਦਿਨ। ਕਰੋੜਾਂ ਰੁਪਈਆ ਖਰਚ ਕੇ ਕਹੋ ਇਹਨੂੰ ਬੁਲਾ ਦਿਓ। ਇੱਕ ਬੜੇ ਵੱਡੇ ਅਮੀਰ ਸੱਜਣ ਨੇ, ਦੋ ਤਿੰਨ ਫੈਕਟਰੀਆਂ ਉਹਨਾਂ ਦੀਆਂ ਚੱਲਦੀਆਂ ਲੁਧਿਆਣੇ, ਤਾਂ ਵਿਦੇਸ਼ਾਂ ਵਿੱਚ ਬੜਾ ਤਕੜਾ ਕਾਰੋਬਾਰ ਹੈ। ਕਈ ਸਾਲਾਂ ਬਾਅਦ ਪੋਤਰਾ ਹੋਇਆ, ਬੜੀ ਖੁਸ਼ੀ ਮਨਾਈ, ਬੜੇ ਬੱਕਰੇ ਵੱਢੇ। ਲੋਕ ਖੁਸ਼ੀ ਇਦਾਂ ਮਨਾਉਂਦੇ ਨੇ, ਜਦ ਤੱਕ ਸੌ ਦੋ ਸੌ ਮੁਰਗਾ ਨਾ ਮਾਰ ਲੈਣ ਉਦ ਤੱਕ ਕਹਿੰਦੇ ਕਾਹਦੀ ਖੁਸ਼ੀ ਹੈ, ਕਾਹਦੀ ਪਾਰਟੀ ਹੈ। ਔਰ ਮਾਫ ਕਰਿਓ, ਫਿਰ ਖਾਣ ਵਾਲੇ ਅਖੰਡ ਪਾਠ ਸਾਹਿਬ ਦੇ ਭੋਗ ਤੇ ਨਹੀਂ ਆਉਣਗੇ, ਸਿੱਧੇ ਪਾਰਟੀ ਤੇ ਪਹੁੰਚਣਗੇ। ਭਾਵੇਂ ਤੁਸੀਂ ਫਲੋਰ ਰੱਖ ਦਿਓ, ਇਸ ਵੇਲੇ ਉੱਥੇ ਵੀ ਚਲੇ ਜਾਣਗੇ। ਕਿਉਂ? ਘਰ ਮੱਥਾ ਟੇਕਣ ਨਹੀਂ ਆਉਣਗੇ ਕੋਲ, ਪਾਰਟੀ ਤੇ ਜਾਵਾਂਗੇ, ਉੱਥੇ ਮੁਰਗੇ ਜੋ ਮਿਲਣੇ ਨੇ। ਖੈਰ, ਉਹਨਾਂ ਬੰਦਿਆਂ ਨੇ ਇਸ ਤਰ੍ਹਾਂ ਕੀਤੀ ਮੌਜ ਮਨਾਈ ਪਾਰਟੀ, ਤਾਂ ਸਮਾਂ ਤਾਂ ਲੰਘ ਗਿਆ। ਫਿਰ ਢਾਈ ਕੁ ਸਾਲ ਬਾਅਦ ਪਤਾ ਲੱਗਾ, ਜਦ ਬੱਚਾ ਢਾਈ ਕੁ ਸਾਲ ਦਾ ਹੋ ਗਿਆ ਉਦੋਂ ਪਤਾ ਲੱਗਾ ਗੁੰਗਾ ਹੈ, ਬੋਲ ਨਹੀਂ ਸਕਦਾ। ਫਿਰ ਉਹਨਾਂ ਨੱਠ ਭੱਜ ਕੀਤੀ, ਇੱਥੇ ਉਹਨਾਂ ਡੀਐਮਸੀ ਦਿਖਾਇਆ, ਸੀਐਮਸੀ ਦਿਖਾਇਆ, ਉਹਨਾਂ ਪੀਜੀਆਈ ਇੱਕ ਡਾਕਟਰ ਨੂੰ ਰੈਫਰ ਕੀਤਾ, ਉਹ ਬਾਹਰੋਂ ਇੰਗਲੈਂਡ ਤੋਂ ਆਇਆ, ਉਹਦੇ ਕੋਲੋਂ ਟ੍ਰੀਟਮੈਂਟ ਚੱਲਿਆ। ਅਖੀਰ ਫਿਰ ਉਹਨੂੰ ਉਹਨਾਂ ਕਿਹਾ ਜੀ ਸਾਡੇ ਵੱਸ ਦੀ ਗੱਲ ਨਹੀਂ। ਤਿੰਨ ਚਾਰ ਮਹੀਨਿਆਂ ਬਾਅਦ ਜਵਾਬ ਦੇ ਦਿੱਤਾ। ਹੁਣ ਉਹ ਸੱਜਣ ਟ੍ਰੀਟਮੈਂਟ ਪਤਾ ਕਿੱਥੋਂ ਲਿਆ ਉਹਨੇ? ਆਸਟ੍ਰੇਲੀਆ ਤੋਂ, ਮੈਲਬੌਰਨ ਉਹਨਾਂ ਦੇ ਰਿਸ਼ਤੇਦਾਰ ਰਹਿੰਦੇ ਨੇ, ਵੀਜ਼ਾ ਲਵਾ ਕੇ ਇਲਾਜ ਵਾਸਤੇ ਆਸਟ੍ਰੇਲੀਆ ਗਏ। ਛੇ ਮਹੀਨੇ ਦਾ ਵੀਜ਼ਾ ਸੀ, ਸਾਢੇ ਪੰਜ ਮਹੀਨੇ ਰਹਿ ਕੇ ਆਏ ਨੇ। ਤੇ ਮੈਂ ਹੁਣ ਪੁੱਛਿਆ, ਸਰਦਾਰ ਜੀ ਕਿਵੇਂ ਆਪਣਾ ਬੱਚਾ ਕੁਝ ਪ੍ਰੋਗਰੈਸ ਹੋਈ, ਕੁਝ ਬੋਲ ਲੈਂਦਾ, ਕੋਈ ਇੰਪਰੂਵਮੈਂਟ ਹੈ? ਤੇ ਚਿਹਰਾ ਉਤਰਿਆ ਸੀ, ਉਦਾਸ ਜਿਹੇ ਬੋਲਾਂ ਵਿੱਚੋਂ ਕਰੋੜਾਂਪਤੀ ਅਰਬਾਂਪਤੀ ਸਰਦਾਰ ਬੋਲਿਆ, ਨਹੀਂ ਭਾਈ ਸਾਹਿਬ ਜੀ, ਡਾਕਟਰ ਕਹਿੰਦੇ ਨੇ ਇਹ ਬੋਲ ਨਹੀਂ ਸਕਦਾ, ਇਹਨੂੰ ਰੱਬ ਜਨਮ ਤੋਂ ਗੁੰਗਾ ਕਰਦਾ ਹੈ। ਦੁਨੀਆ ਦੀ ਕੋਈ ਮੈਡੀਕਲ ਸਾਇੰਸ ਕਰੋੜਾਂ ਰੁਪਈਆ ਲੈ ਕੇ ਨਹੀਂ ਬੁਲਾ ਸਕਦੀ, ਪਰ ਇੱਕ ਵਿਸ਼ਵਾਸ ਰੱਖਿਓ ਸਿੱਖੋ, ਤੁਹਾਡੇ ਗੁਰੂ ਵਿੱਚ ਇੰਨੀ ਜ਼ਬਰਦਸਤ ਸ਼ਕਤੀ ਹੈ, ਗੁੰਗਿਆਂ ਨੂੰ ਬੁਲਾ ਦਿੰਦਾ ਹੈ, ਹੋਰ ਕੋਈ ਨਹੀਂ ਬੁਲਾ ਸਕਦਾ। ਗੁਰੂ ਵਿੱਚ ਪਾਵਰ ਹੈ, ਇਹ ਗੁੰਗਿਆਂ ਨੂੰ ਬੁਲਾ ਸਕਦਾ ਹੈ, ਇਹ ਪਿੰਗਲਿਆਂ ਨੂੰ ਤੋਰ ਸਕਦਾ ਹੈ। ਪਿੰਗਲ ਪਰਬਤ ਪਾਰ ਪਰੇ ਖਲ ਚਤੁਰ ਬਕੀਤਾ, ਅੰਧਲੇ ਤ੍ਰਿਭਵਨ ਸੂਝਿਆ ਗੁਰ ਭੇਟ ਪੁਨੀਤਾ। ਜੇ ਕਿਸੇ ਨੂੰ ਸ਼ੱਕ ਹੋਵੇ ਤਾਂ ਤਾਜੀ ਖਬਰ ਹੈ, ਤਾਜੀ। ਤੁਹਾਡੇ ਗੁਰੂ ਦੀ ਉਪਮਾ ਵਡਿਆਈ ਤਾਜੀ ਹੈ, ਪੁਰਾਣੀ ਨਹੀਂ ਹੁੰਦੀ ਗੁਰੂ ਦੀ ਸੋਭਾ, ਕਿਉਂਕਿ ਸੱਚ ਪੁਰਾਣਾ ਹੋਵੇ ਨਹੀਂ, ਸੀਤਾ ਕਦੇ ਨਾ ਪਟੈ। ਸੱਚ ਪੁਰਾਣਾ ਨਹੀਂ ਹੁੰਦਾ, ਉਹ ਹਮੇਸ਼ਾ ਤਾਜ਼ਾ ਰਹਿੰਦਾ ਹੈ। ਅਜੇ ਤਾਜੀ ਖਬਰ ਹੈ, ਤੁਹਾਡੇ ਮੋਬਾਈਲਾਂ ਵਿੱਚੋਂ ਵੀਡੀਓ ਵਾਇਰਲ ਹੋਈ ਹੈ।
ਜੰਮੂ ਕਸ਼ਮੀਰ ਤੋਂ, ਉਹ ਲੜਕੇ ਦਾ ਨਾਮ ਸ਼ਾਇਦ ਪਰਮਿੰਦਰ ਸਿੰਘ ਹੈ। ਉਹ ਪੂਰਾ ਪਰਿਵਾਰ ਇੱਥੇ ਆਇਆ। ਉਹਨੂੰ ਪੈਰਾਲਾਈਜ਼ ਦਾ ਅਟੈਕ ਹੋਇਆ ਨੌਜਵਾਨ ਲੜਕੇ ਨੂੰ, ਲੱਤਾਂ ਵੀ ਰਹਿ ਗਈਆਂ, ਜ਼ੁਬਾਨ ਵੀ ਬੰਦ ਹੋ ਗਈ। ਤਾਂ ਉਹ ਚੁੱਕ ਕੇ ਲਿਆਏ ਇੱਥੇ ਵੀਲ ਚੇਅਰ ਤੇ। ਅੱਗੇ ਦਰਸ਼ਨ ਡਿਉਢੀ ਕੋਲ ਲਿਆ ਕੇ ਕਿਹਾ ਜੀ ਅੰਦਰ ਮੱਥਾ ਟਿਕਾਉਣਾ, ਵੀਲ ਚੇਅਰ ਜਾ ਨਹੀਂ ਸਕਦੀ। ਸੇਵਾਦਾਰ ਨੇ ਚੁੱਕ ਲਿਆ ਕਨੇੜੀ, ਲੈ ਗਏ ਹਰਮੰਦਰ ਸਾਹਿਬ। ਇੰਨੇ ਨੂੰ ਅਰਦਾਸ ਹੋ ਰਹੀ ਸੀ, ਉਹ ਬੱਚੇ ਨੂੰ ਜੰਗਲੇ ਦੇ ਨਾਲ ਬਿਠਾ ਦਿੱਤਾ। ਤਾਂ ਫਿਰ ਬੜੀ ਕੋਸ਼ਿਸ਼ ਕਰਕੇ ਅਰਦਾਸ ਵਿੱਚੋਂ ਖੜਾ ਹੋਇਆ, ਡਿੱਗ ਪਿਆ, ਫਿਰ ਖੜਾ ਹੋਇਆ ਉਸ ਜੰਗਲੇ ਨੂੰ ਪਕੜ ਕੇ, ਫਿਰ ਡਿੱਗ ਜਾਂਦਾ। ਉਹ ਮੂਵੀ ਵਿੱਚ ਤੁਸੀਂ ਵੇਖੋਗੇ, ਜਿਹੜਾ ਸੀਸੀਟੀਵੀ ਕੈਮਰੇ ਅੰਦਰ ਲੱਗੇ ਦਰਬਾਰ ਸਾਹਿਬ, ਉਹਦੇ ਵਿੱਚੋਂ ਕੱਢੀ। ਉਹ ਤੀਜੀ ਵਾਰ ਫਿਰ ਖਲੋਇਆ ਤੇ ਫਿਰ ਬੜੀ ਜ਼ੋਰ ਨਾਲ ਡਿੱਗਿਆ। ਚੌਥੀ ਵਾਰ ਖਲੋਣ ਦਾ ਯਤਨ ਕੀਤਾ, ਗੁਰੂ ਰਾਮਦਾਸ ਸਾਹਿਬ ਨੇ ਫੜ ਕੇ ਖੜਿਆਂ ਕਰ ਦਿੱਤਾ। ਅੱਜ ਤੱਕ ਤੁਰਦਾ, ਬਾਹਰ ਆਇਆ, ਅਰਦਾਸ ਚਲਦਿਆਂ ਵਿੱਚੋਂ ਖੜਾ ਹੋ ਗਿਆ। ਮੇਰਾ ਗੁਰੂ ਇਸ ਗੱਲ ਦੀ ਆਸ ਰੱਖਦਾ, ਉਹ ਸਿੱਖਾ ਤੂੰ ਡਿੱਗ ਤੇ ਸਹੀ ਅੰਦਰੋਂ, ਮੈਂ ਤੈਨੂੰ ਡਿੱਗਣ ਨਹੀਂ ਦੇਵਾਂਗਾ। ਅਸਲ ਵਿੱਚ ਅਸੀਂ ਅੰਦਰੋਂ ਡਿੱਗਦੇ ਹੀ ਨਹੀਂ, ਪੋਲਾ ਪੋਲਾ ਡਿੱਗਣਾ ਚਾਹੁੰਦੇ ਆ। ਇੱਕ ਪਾਸੇ ਅਰਦਾਸ ਇੱਥੇ ਵੀ ਕਰਾ ਲੈਂਦੇ ਹੋ, ਫਿਰ ਜਦੋਂ ਕੋਈ ਕਹਿੰਦਾ ਚਲੋ ਉੱਥੇ ਵੀ ਪੁੱਛ ਲੈਂਦੇ, ਪਹਿਲਾਂ ਇੱਧਰ ਵੇਖ ਲਈਏ। ਜਿਹੜਾ ਦੁਬਿਧਾ ਵਿੱਚ ਰਹਿੰਦਾ ਗੁਰੂ ਗ੍ਰੰਥ ਸਾਹਿਬ ਉਹਦੇ ਉੱਤੇ ਕੰਮ ਨਹੀਂ ਕਰਦਾ। ਮੇਰਾ ਗੁਰੂ ਉਹਦੇ ਤੇ ਕੰਮ ਕਰਦਾ ਜਿਹੜਾ ਅਟੱਲ ਵਿਸ਼ਵਾਸ ਨਾਲ ਗੁਰੂ ਅੱਗੇ ਡਿੱਗਦਾ। ਗੁਰੂ ਡਿੱਗਣ ਹੀ ਨਹੀਂ ਦਿੰਦਾ। ਇਸ ਗੱਲ ਦੀ ਆਸ ਰੱਖਦਾ, ਤੂੰ ਡਿੱਗਣ ਦੇ ਇਰਾਦੇ ਨਾਲ ਆਈ, ਮੈਂ ਤੈਨੂੰ ਡੁੱਬਣ ਤੇ ਡਿੱਗਣ ਨਹੀਂ ਦੇਵਾਂਗਾ, ਚੁੱਕ ਕੇ ਗਲ ਨਾਲ ਲਾ ਲਾਂਗਾ। ਉਹ ਲੜਕਾ ਨੌਜਵਾਨ ਠੀਕ ਹੋਇਆ, ਆਪਣੇ ਪੈਰਾਂ ਨਾਲ ਚੱਲ ਕੇ ਬਾਹਰ ਆਇਆ। ਜਿੱਥੇ ਤੁਸੀਂ ਕੜਾਹ ਪ੍ਰਸ਼ਾਦੀ ਦੇਗ ਲੈਂਦੇ ਹੋ ਲੱਜੀ ਬੇਰੀ ਕੋਲ, ਉੱਥੋਂ ਉਹਨੇ ਪ੍ਰਸ਼ਾਦ ਲਿਆ, ਇੱਕ ਕਿਣਕਾ ਮੂੰਹ ਵਿੱਚ ਰੱਖਿਆ। ਉਹਦੇ ਪਰਿਵਾਰ ਵਾਲੇ ਰੋ ਰਹੇ ਸਨ, ਇਹ ਤੁਰਨ ਕਿਵੇਂ ਲੱਗ ਪਿਆ। ਸਭ ਨੂੰ ਖੁਸ਼ੀ ਹੋਈ। ਉਦੋਂ ਉਹਦੀ ਜ਼ਬਾਨ ਵੀ ਚੱਲ ਪਈ ਤੇ ਬੋਲ ਕੇ ਉਹਨੇ ਆਪਣੀ ਮਾਂ ਨੂੰ ਬੁਲਾਇਆ। ਇਹ ਇੰਨਾ ਵੱਡਾ ਗੁਰੂ ਹੈ, ਇਹ ਗੁੰਗਿਆਂ ਨੂੰ ਬੁਲਾ ਸਕਦਾ ਤੇ ਪਿੰਗਲਿਆਂ ਨੂੰ ਤੋਰ ਸਕਦਾ, ਹੋਰ ਕਿਸੇ ਹੱਥ ਵਿੱਚ ਤਾਕਤ ਨਹੀਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਪ੍ਰਤੱਖ ਰੱਬ ਨੇ। ਗੁਰੂ ਗ੍ਰੰਥ ਸਾਹਿਬ ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ, ਸਿੱਖਾ ਤੈਨੂੰ ਦੋ ਕੰਮ ਕਰਨੇ ਪੈਣਗੇ, ਮਨ ਵਿੱਚ ਪਰਮਾਤਮਾ ਦੀ ਉਸਤਤ ਕਰੀ ਤੇ ਤਨ ਨਾਲ ਕਰਮ ਚੰਗੇ ਕਰੀ, ਕਰਮਾਂ ਵਿੱਚ ਡਿਫੈਕਟ ਨਹੀਂ ਚਾਹੀਦਾ। ਇਹ ਵੀ ਧਿਆਨ ਵਿੱਚ ਰੱਖਿਓ। ਪੰਕਤੀ ਪੜੋ, ਤੁਹਾਨੂੰ ਯਾਦ ਹੈ। ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਵਿਵਹਾਰ ਦਾ ਅਰਥ ਕੰਮ ਕਰ, ਸਤ ਦਾ ਅਰਥ ਸੱਚਾ, ਵਿਵਹਾਰ ਸਹੀ ਕਰੀ ਦੁਨੀਆ 'ਚ।
ਤੇ ਮਨ ਵਿੱਚ ਜਪੀ ਸਤਨਾਮ ਸ੍ਰੀ ਵਾਹਿਗੁਰੂ। ਅੱਜ ਸਾਡੇ ਵਿਵਹਾਰ ਵਿੱਚ ਡਿਫੈਕਟ ਹੈ ਜੀ, ਹੋਰ ਕਿਤੇ ਵਿਵਹਾਰ ਵਿੱਚ ਕਮੀ ਹੈ। ਲੋਕ ਕਹਿੰਦੇ ਕੁਝ ਹੋਰ ਨੇ, ਕਰ ਕੁਝ ਹੋਰ ਰਹੇ ਨੇ। ਗੁਰੂ ਅੱਗੇ ਅਰਦਾਸ ਕਰਨੀ ਚਾਹੀਦੀ, ਮਹਾਰਾਜ ਮੇਰਾ ਵਿਵਹਾਰ ਸਹੀ ਕਰ ਦਿਓ ਤੇ ਵਿਵਹਾਰ ਸ਼ੁੱਧ ਹੋ ਜਾਏਗਾ। ਲੋਕਾਂ ਦੇ ਵਿਵਹਾਰ ਵਿੱਚ ਬੇਈਮਾਨੀ ਹੈ, ਜਿਹੜੀ ਕਮਿਟਮੈਂਟ ਕਰਦੇ ਨੇ ਉਹ ਪੂਰੀ ਨਹੀਂ ਕਰਦੇ। ਕਈ ਵਾਰ ਬਾਹਰ ਵਿਦੇਸ਼ਾਂ ਜਾਈਦਾ, ਗਿਆਨੀ ਜੀ ਬੈਠੇ ਨੇ ਕੜਿਆਣਾ ਸਾਹਿਬ, ਬਾਹਰ ਜਾ ਕੇ ਇੰਜ ਲੱਗਦਾ ਜਿਵੇਂ ਸਾਰੀ ਸਿੱਖਿਆ ਅੰਗਰੇਜ਼ਾਂ ਨੇ ਲੈ ਲਈ ਹੋਵੇ ਗੁਰੂ ਗ੍ਰੰਥ ਸਾਹਿਬ ਦੀ। ਉਹ ਲੋਕ ਕਮਿਟਮੈਂਟ ਤੇ ਖਰੇ ਉਤਰਦੇ ਨੇ। ਤੁਸੀਂ ਕੋਲ ਨਾ ਵੀ ਖੜੋ, ਜਿਹੜੀ ਕਮਿਟਮੈਂਟ ਕੀਤੀ ਹੈ ਉਹ ਬੰਦੇ ਪੂਰਾ ਸਹੀ ਕੰਮ ਕਰਨਗੇ। ਸਾਡੇ ਤਾਂ ਇੱਥੇ ਸਿਰ ਉੱਤੇ ਵੀ ਮਿਸਤਰੀ ਦੇ ਖੜੇ ਰਹੋ ਤਾਂ ਵੀ ਬੇਈਮਾਨੀ ਕਰ ਜਾਂਦਾ, ਉਹ ਤਾਂ ਵੀ ਕਮੀ ਰੱਖਦਾ। ਮੈਨੂੰ ਦੁਬਾਰਾ ਸੱਦਣਗੇ। ਤੁਸੀਂ ਆਮ ਬੰਦੇ ਦੀ ਕਿਰਤ ਛੱਡ ਦਿਓ, ਇੱਥੇ ਪੜ੍ਹੇ ਲਿਖੇ ਐਮ ਐਸ ਡਿਗਰੀ ਵਾਲੇ ਡਾਕਟਰ ਬੇਈਮਾਨੀ ਕਰ ਜਾਂਦੇ ਨੇ। ਇਲਾਜ ਵਿੱਚ ਨੁਕਸ ਰੱਖੋ, ਦੁਬਾਰਾ ਆਉਣਗੇ। ਕੀ ਕਰੋਗੇ ਤੁਸੀਂ? ਸਾਡੇ ਵਿਵਹਾਰ ਵਿੱਚ ਕਮੀ ਹੈ, ਧਰਮ ਕਿੱਥੋਂ ਪੈਦਾ ਹੋਣਾ? ਗੁਰੂ ਨੇ ਕਿਹਾ ਵਿਵਹਾਰ ਸਹੀ ਚਾਹੀਦਾ, ਤੂੰ ਉਸਤਤ ਘੱਟ ਵੀ ਕਰਦੇ ਚੱਲ ਜਾਏਗੀ। ਤੂੰ ਜਪਜੀ ਸਾਹਿਬ ਇੱਕ ਵੀ ਪੜ੍ਹ ਲਈ ਮੈਨੂੰ ਪਰਵਾਨ ਹੈ, ਤੂੰ ਖਾਲੀ ਮੂਲ ਮੰਤਰ ਵੀ ਪੜ੍ਹੀ ਜਾਏ ਮੈਨੂੰ ਤਾਂ ਵੀ ਤੂੰ ਪਿਆਰਾ ਲੱਗੇਗਾ, ਪਰ ਤੇਰਾ ਵਿਵਹਾਰ ਸਹੀ ਚਾਹੀਦਾ। ਸਿੱਖਾ, ਵਿਵਹਾਰ ਵਿੱਚ ਕਮੀ ਨਾ ਕਰੀ। ਚਾਰ ਬੋਰੀਆਂ ਤੁਸੀਂ ਕਣਕ ਦੀਆਂ ਦਾਨ ਪਾਉਂਦੇ ਹੋ, ਚੰਗੀ ਗੱਲ ਹੈ, ਲੋਕ ਪਾਉਂਦੇ ਨੇ ਕਾਰ ਸੇਵਾ ਵਾਲੇ, ਔਰ ਸੇਵਾ ਕਰਨੀ ਚਾਹੀਦੀ ਹੈ। ਚਾਰ ਚਾਰ ਸੇ ਬੋਰੀਆਂ ਕਣਕ ਦੀਆਂ, ਦੋ ਦੋ ਬੋਰੀਆਂ ਕਣਕ ਦੀਆਂ ਲੋਕ ਝੋਨਾ ਕਣਕ ਕਾਰ ਸੇਵਾ ਗੁਰਦੁਆਰੇ ਭੇਜਦੇ ਨੇ, ਬਹੁਤ ਚੰਗੀ ਗੱਲ ਹੈ। ਪਰ ਮਾਫ ਕਰਿਓ, ਵਿਵਹਾਰ ਵਿੱਚ ਖੋਟ ਸਿੱਖਾ ਤੈਨੂੰ ਬੰਦ ਕਰਨੀ ਪਏਗੀ। ਤੂੰ ਸੜਕ ਦੀ ਜਗ੍ਹਾ ਵੱਢ ਲੈਨਾ, ਫਿਰ ਦੋ ਬੋਰੀਆਂ ਦੀ ਬਜਾਏ ਇੱਕ ਬੋਰੀ ਪਾ ਦਿਆ ਕਰ, ਪਰ ਜਗ੍ਹਾ ਨਾ ਵੱਢ ਸੜਕ ਦੀ, ਉਹ ਬੇਈਮਾਨੀ ਹੈ। ਕਿਸੇ ਦਾ ਬੰਨਾ ਨਾ ਵੱਢ, ਹਰ ਫਸਲ ਦੇ ਨਾਲ ਤਵੀਆਂ ਚੜਾ ਕੇ ਅਗਲੇ ਦਾ ਬੰਨਾ ਵੱਢ ਲੈਂਦੇ, ਫਿਰ ਇਹ ਵਿਵਹਾਰ ਵਿੱਚ ਖੋਟ ਹੈ। ਤੇ ਦੱਸੋ ਸਾਡਾ ਅਖੰਡ ਪਾਠ ਸਾਹਿਬ ਕੀ ਕਰੇ? ਹਜ਼ੂਰ ਨੇ ਕਿਹਾ ਸਿੱਖਾ ਤੇਰਾ ਵਿਵਹਾਰ ਸ਼ੁੱਧ ਚਾਹੀਦਾ, ਉਹ ਮੇਰੇ ਲਈ ਤਾਂ ਇੱਕ ਕੌਡੀ ਵੀ ਲੈ ਆਈ, ਮੈਂ ਕਰੋੜਾਂ ਸਮਝ ਕੇ ਲੈ ਲਾਂਗਾ। ਇਤਿਹਾਸ ਪੜੋ, ਸਿੱਖ ਕੌਡੀ ਲੈ ਕੇ ਆਇਆ। ਕੌਡੀ ਉਸ ਜ਼ਮਾਨੇ ਵਿੱਚ ਕੌਡੀ ਦੀ ਕੀਮਤ ਸੀ। ਅੱਜ ਦੇ ਸਮੇਂ ਵਿੱਚ ਕਹੋ ਕੌਡੀ ਨੂੰ ਤੁਸੀਂ ਜਿਹੜਾ ਦਸ ਰੁਪਏ ਮੱਥਾ ਟੇਕਦਾ ਉਹਨੂੰ ਲੋਕ ਇਨਸਾਨ ਹੀ ਨਹੀਂ ਸਮਝਦੇ ਚੰਗੀ ਤਰ੍ਹਾਂ। ਤੇ ਦਸ ਹੀ ਟੇਕਿਆ, ਸੌ ਤੇ ਘੱਟੋ ਘੱਟ ਹੋਵੇ, ਸੌ ਵਾਲਾ ਵਿਖਾ ਕੇ ਟੇਕਦਾ, ਦਸ ਵਾਲਾ ਵਿਚਾਰਾ ਇਕੱਠਾ ਕਰਕੇ ਟੇਕਦਾ। ਪਰ ਮੇਰੇ ਗੁਰੂ ਦਾ ਨਿਯਮ ਸੁਣਿਓ, ਉਹ ਸਿੱਖ ਕੌਡੀ ਲਿਆਇਆ, ਜਦੋਂ ਉਹਨੇ ਵੇਖਿਆ ਇੰਨੇ ਕੀਮਤੀ ਭੇਟਾਵਾਂ ਦੁਸ਼ਾਲੇ ਪਏ ਨੇ ਗੁਰੂ ਅੱਗੇ, ਉਹਨੇ ਕਿਹਾ ਤੇਰੀ ਕੌਡੀ ਦੀ ਕੀ ਕੀਮਤ ਪੈਣੀ ਹੈ, ਚੱਲ ਮੱਥਾ ਟੇਕਣਾ। ਹੱਥ ਵਿੱਚ ਹੀ ਕੌਡੀ ਘੁੱਟ ਲਈ, ਖਾਲੀ ਹੱਥ ਮੱਥਾ ਟੇਕ ਕੇ ਪਿੱਛਾਂ ਬਹਿ ਗਿਆ। ਜਿਹੜਾ ਗਰੀਬ ਹੁੰਦਾ ਜੀ ਉਹ ਕਈ ਵਾਰ ਪਿੱਛੇ ਬਹਿੰਦਾ। ਉਹਨੇ ਕਿਹਾ ਮੈਂ ਕਿਹੜਾ ਕੁਝ ਦਿੱਤਾ, ਦੇਣ ਵਾਲੇ ਅੱਗੇ ਬਹਿੰਦੇ ਨੇ। ਤਾਂ ਉਹ ਸਭ ਤੋਂ ਪਿੱਛੇ ਬਹਿ ਗਿਆ। ਦੀਵਾਨ ਸਮਾਪਤ ਹੋਏ, ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ ਭਾਈ ਗੁਰਦਾਸ ਜੀ ਸੰਗਤ ਵਿੱਚ ਕਹੋ ਕੋਈ ਮੱਥਾ ਟੇਕਣ ਵਾਲਾ ਰਹਿ ਗਿਆ ਹੋਵੇ ਤੇ ਟੇਕ ਲੈ, ਸਤਿਗੁਰੂ ਚੱਲੇ ਨੇ। ਅੱਜ ਪਹਿਲੀ ਵਾਰ ਕਿਹਾ ਗੁਰੂ ਨੇ, ਪਹਿਲਾਂ ਨਹੀਂ ਇਸ ਤਰ੍ਹਾਂ। ਸਿੱਖ ਨੇ ਕੋਈ ਸਵਾਲ ਨਹੀਂ ਕੀਤਾ, ਮਹਾਰਾਜ ਇਸ ਤਰ੍ਹਾਂ ਕਿਉਂ ਕਹਾ ਰਹੇ ਹੋ? ਤਾਂ ਕਿਹਾ ਭਾਈ ਗੁਰਦਾਸ ਜੀ ਨੇ, ਸਾਧ ਸੰਗਤ ਸਤਿਗੁਰੂ ਜਾ ਰਹੇ ਨੇ, ਕਿਸੇ ਨੇ ਮੱਥਾ ਟੇਕਣਾ ਤੇ ਟੇਕ ਲਓ, ਕੋਈ ਰਹਿੰਦਾ ਹੋਵੇ ਤਾਂ। ਸਭ ਨੇ ਕਿਹਾ ਸੀ ਤੇ ਟੇਕ ਲਿਆ। ਆਪਣੇ ਇੱਕ ਦੂਜੇ ਵੱਲ ਵੇਖਦੇ ਰਹੇ, ਮੈਂ ਤੇ ਟੇਕ ਲਿਆ ਮੱਥਾ, ਮੈਂ ਤੇ ਭੇਟਾ ਚੜਾ ਦਿੱਤਾ। ਔਰ ਭਾਈ ਗੁਰਦਾਸ ਸਾਹਿਬ ਨੇ ਕਿਹਾ, ਮਹਾਰਾਜ ਸਭ ਨੇ ਮੱਥਾ ਟੇਕ ਲਿਆ। ਫਿਰ ਗੁਰੂ ਅਰਜਨ ਸਾਹਿਬ ਕਹਿੰਦੇ ਨਹੀਂ, ਦੁਬਾਰਾ ਕਹੋ। ਫਿਰ ਭਾਈ ਗੁਰਦਾਸ ਜੀ ਨੇ ਕਿਹਾ, ਸਾਧ ਸੰਗਤ ਸਤਿਗੁਰੂ ਜਾ ਰਹੇ ਨੇ, ਕੋਈ ਮੱਥਾ ਟੇਕਣ ਤੋਂ ਭੇਟਾ ਰੱਖਣ ਤੋਂ ਰਹਿ ਗਿਆ ਹੋਵੇ ਉਹ ਸਿੱਖ ਉੱਠ ਕੇ ਮੱਥਾ ਟੇਕ ਸਕਦਾ ਹੈ। ਕੋਈ ਨਾ ਉੱਠਿਆ, ਸਭ ਦੇ ਇਸ ਤਰ੍ਹਾਂ ਸਿਰ ਤਣੇ ਨੇ, ਕੌਣ ਉੱਠਦਾ? ਮੈਂ ਤੇ ਟੇਕਿਆ, ਮੈਂ ਤੇ ਭੇਟਾ ਰੱਖੀ ਹੈ। ਤਾਂ ਜਿਹਨੇ ਨਹੀਂ ਚੜਾਈ ਜੀ ਉਹ ਸਭ ਤੋਂ ਪਿੱਛੇ ਸਿਰ ਨੀਵਾਂ ਕਰਕੇ ਬੈਠਾ। ਗੁਰੂ ਅਰਜਨ ਸਾਹਿਬ ਮਹਾਰਾਜ ਫਿਰ ਸੰਗਤ ਵਿੱਚ ਉੱਠ ਕੇ ਆਪ ਤੁਰੇ, ਕਹਿੰਦੇ ਭਾਈ ਗੁਰਦਾਸ ਜੀ ਲੱਗਦਾ ਬੜੀ ਕੀਮਤੀ ਭੇਟ ਹੈ, ਉਹ ਸਿੱਖ ਨੇ ਆਪ ਨਹੀਂ ਉਹ ਦੇਣੀ, ਗੁਰੂ ਨੂੰ ਮੰਗਣੀ ਪੈਣੀ ਹੈ। ਸਭ ਕਹਿੰਦੇ ਨੇ ਇੰਨੀ ਕਿਹੜੀ ਕੀਮਤੀ ਭੇਟ ਜਿਹੜੀ ਗੁਰੂ ਮੰਗਣ ਜਾ ਰਿਹਾ ਹੈ। ਹਜ਼ੂਰ ਸੰਗਤ ਵਿੱਚ ਉੱਠ ਕੇ ਗਏ, ਸਭ ਵੇਖ ਰਹੇ ਸਨ, ਸਭ ਤੋਂ ਪਿੱਛੇ ਬੈਠਾ ਸਿੱਖ, ਅੱਖਾਂ ਨੀਵੀਆਂ ਨੇ, ਸਿਰ ਝੁਕਿਆ ਹੋਇਆ। ਹਜ਼ੂਰ ਨੇ ਕੋਲ ਜਾ ਕੇ ਕਿਹਾ, ਪਿਆਰੇ ਸਿੱਖ ਜੀ, ਇੰਨੀ ਕੀਮਤੀ ਭੇਟਾ ਲੈ ਕੇ ਆਏ ਹੋ, ਲੁਕੋ ਕੇ ਬੈਠੇ ਹੋ। ਨਜ਼ਰਾਂ ਚੁੱਕੀਆਂ ਤੇ ਵੇਖ ਕੇ ਹੈਰਾਨ ਰਹਿ ਗਿਆ, ਅੱਖਾਂ ਵਿਰਾਗ ਨਾਲ ਭਰ ਤੁਰੀਆਂ, ਦਿਲ ਫਿਸ ਗਿਆ, ਸਿੱਖ ਰੋਣ ਲੱਗਾ। ਹਜ਼ੂਰ ਨੇ ਝੋਲੀ ਅੱਡ ਕੇ ਪੱਲਾ ਕਰਕੇ ਕਿਹਾ, ਇੰਨੀ ਕੀਮਤੀ ਭੇਟ ਹੈ, ਗੁਰੂ ਅਰਜਨ ਸਾਹਿਬ ਦੀ ਝੋਲੀ ਵਿੱਚ ਪਾ ਦੇ। ਤੁਹਾਡਾ ਗੁਰੂ ਇੰਨਾ ਪਿਆਰ ਕਰਦਾ ਸਿੱਖਾ, ਇੱਕ ਕੌਡੀ ਵੀ ਰੱਖ ਦੇਈ ਪਰ ਬੇਈਮਾਨੀ ਦੀ ਨਾ ਹੋਵੇ, ਇਮਾਨਦਾਰੀ ਦੀ ਹੋਵੇ, ਮੈਂ ਤੈਨੂੰ ਕੌਡੀ ਦੇ ਬਦਲੇ ਕਰੋੜਾਂ ਦੇ ਦਾਂਗਾ। ਤੂੰ ਭਾਵਨਾ ਨਾਲ ਇੱਕ ਕਦਮ ਹੀ ਗੁਰੂ ਵੱਲ ਆ ਜਾਈਂ, ਤੇਰੇ ਗੁਰੂ ਨੇ ਕਰੋੜਾਂ ਕਦਮ ਆਪੇ ਹੀ ਅੱਗੇ ਹੋ ਜਾਣਾ। ਆਪਾਂ ਇੱਕ ਕਦਮ ਤਾਂ ਗੁਰੂ ਵੱਲ ਤੁਰੀਏ, ਇੱਕ ਗੱਲ ਤਾਂ ਗੁਰੂ ਦੀ ਮੰਨੀਏ, ਸੌ ਵਿੱਚੋਂ ਸੌ।